ਜਿਸ ਖਸਮ ਨ ਆਵੇ ਚਿਤ ਸੋ ਖਰੋ ਹੰਕਾਰੀਆ, ਜਿਸ ਖਸਮ ਨ ਆਵੇ ਚਿੱਤ, ਕਹਿੰਦੇ ਭਾਈ ਉਹ ਹੰਕਾਰੀਆਂ 'ਚ ਗਿਣਿਆ ਗਿਆ, ਹੰਕਾਰੀਆਂ 'ਚ ਗਿਣਿਆ ਗਿਆ। ਜਿਸ ਖਸਮ ਨ ਆਵੇ ਚਿੱਤ ਸੋ ਮਨੋ ਵਿਸਾਰੀਆ, ਸੋਈ ਦੋਹਿਲਾ ਜਗ ਜਿਨ ਨਾਉ ਵਿਸਾਰੀਆ। ਕਹਿੰਦੇ ਉਹ ਦੋਹਿਲਾ ਜਗਤ ਵਿੱਚ ਕਿਉਂ? ਉਹਨੂੰ ਨਾਮ ਭੁੱਲ ਗਿਆ, ਉਹਨੂੰ ਰੱਬ ਦੀ ਯਾਦ ਭੁੱਲ ਗਈ। ਚੰਗੇ ਚੰਗੇ ਕਰਮ ਮੁੱਕਣ ਤੋਂ ਬਾਅਦ ਹੁਣ ਮਾੜੇ ਪਾਸੇ ਫਿਰ ਭੋਗਣਾ ਪਿਆ। ਹੁਣ ਉਹ ਕਰਮ ਭੋਗਣ ਦੀ ਵਾਰੀ ਆਈ, ਫਿਰ ਭੋਗਣੇ ਪੈਂਦੇ ਨੇ। ਫਿਰ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਭਾਈ ਹੁਣ ਉਹ ਭੋਗ ਕਿਉਂ ਤੇਰਾ ਬੀਜਿਆ ਤੈਨੂੰ ਵੱਢਣਾ ਪੈਣਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਇਹ ਤੇਰੇ ਕਰਮਾਂ ਦਾ ਖੇਤ ਹੈ, ਤੈਨੂੰ ਹੀ ਵੱਢਣਾ ਪੈਣਾ, ਤੂੰ ਬੀਜਿਆ ਹੁਣ ਤੈਨੂੰ ਹੀ ਵੱਢਣਾ ਪਏਗਾ, ਤੈਨੂੰ ਹੀ ਖਾਣਾ ਪਏਗਾ। ਇਸ ਲਈ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ। ਕਈ ਵਾਰ ਕਹਿੰਦੇ ਜੀ ਉਹ ਬੰਦੇ ਇੰਨਾ ਮਾੜੇ ਕੰਮ ਕਰਦੇ, ਉਹਨਾਂ ਦੇ ਕੰਮ ਬਣੀ ਜਾਂਦੇ, ਉਹਨਾਂ ਦਾ ਆਹ ਕੁਝ ਹੋ ਗਿਆ। ਉਹ ਚੰਗੇ ਕਰਮ ਕੀਤੇ ਹੋਏ ਨੇ, ਜਿੱਦਣ ਮੁੱਕ ਗਏ ਫਿਰ ਦੂਜਾ ਪਾਸਾ ਵੇਖਿਓ, ਫਿਰ ਉਹ ਪਾਸਾ ਸ਼ੁਰੂ ਹੁੰਦਾ ਹੈ। ਪਾਤਸ਼ਾਹ ਫਿਰ ਦੱਸੋ ਅਸੀਂ ਕੀ ਕਰੀਏ ਕਿ ਸਾਡੇ ਕਰਮ ਕੱਟੇ ਜਾਣ? ਜੇ ਕੋਈ ਮਾੜੇ ਕਰਮ ਕੀਤੇ ਹੋਏ ਨੇ, ਉਹ ਕਰਮਾਂ ਨਾਲ ਕਰਮ ਕੱਟੇ ਜਾਣ, ਕਿਰਪਾ ਕਰੋ। ਫਿਰ ਆਹੀ ਇੱਕ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ। ਅੱਛਾ ਮਾਫ ਕਰਿਓ, ਦਾਨ ਕਰਨਾ, ਜੱਗ ਲਾਉਣਾ, ਲੰਗਰ ਲਾਉਣਾ, ਸੇਵਾ ਕਰਨੀ ਬਹੁਤ ਚੰਗੀ ਗੱਲ ਹੈ, ਪਰ ਉਹਨਾਂ ਕਰਮਾਂ 'ਚ ਹੰਕਾਰ ਹੋ ਸਕਦਾ ਹੈ। ਆਖੋ waheguru. ਦਾਨ ਦੇ ਕੇ ਹੋ ਸਕਦਾ ਹੰਕਾਰ ਕਿ ਮੈਂ ਦਿੱਤਾ, ਇਹ ਆਪਣੇ ਸਾਰਿਆਂ ਨਾਲ ਵਰਤਦਾ। ਜੇ ਪਰਚੀ ਥੋੜ੍ਹੀ ਵੱਡੀ ਕਟਾਈ ਹੋਵੇ ਨਾ, ਉਹ ਪੌੜੀਆਂ ਥੱਲੇ ਉਤਰਨ ਤੱਕ ਜੇਬ 'ਚ ਨਹੀਂ ਪਾਉਂਦਾ ਬੰਦਾ, ਕਿਉਂ ਪੰਜ ਸੱਤ ਜਣੇ ਰਸਤੇ 'ਚ ਮਿਲਣਗੇ, ਵੇਖਣਗੇ ਅੱਛਾ ਪੰਜ ਸੌ ਡਾਲਰ ਦੀ ਕਟਾਈ ਹੈ। ਜੇ ਦਸ ਵੀਹ ਦੀ ਹੈ ਫਿਰ ਜਦੇ ਜੇਬ 'ਚ ਪਾ ਲੈਂਦਾ। ਹੰਕਾਰ ਹੋ ਸਕਦਾ, ਬੰਦੇ ਦੇ ਵੱਸ ਨਹੀਂ ਹੈ, ਅੰਦਰ ਦਾ ਮਨ ਚਾਹੁਣ ਲੱਗ ਜਾਂਦਾ ਦੂਜਾ ਵੇਖੇ। ਸੇਵਾ ਕਰ ਰਿਹਾ, ਹਉਮੈ ਪੈਦਾ ਹੋ ਸਕਦੀ ਹੈ, ਮੈਨੂੰ ਸੇਵਾ ਕਰਦੇ ਨੂੰ ਕੋਈ ਵੇਖੇ, ਮੇਰੀ ਸੇਵਾ ਕਰਦੇ ਦੀ ਕੋਈ ਫੋਟੋ ਖਿੱਚੇ, ਮੈਨੂੰ ਸੇਵਾ ਕਰਦੇ ਨੂੰ ਕੋਈ ਰੋਜ਼ ਵੇਖੇ ਤੇ ਲੋਕ ਕਹਿਣ ਲੱਗ ਪੈਣ ਬੜੀ ਸੇਵਾ ਕਰਦੇ, ਅੱਛਾ ਅੰਮ੍ਰਿਤ ਵੇਲੇ ਆਉਂਦੇ ਹੋ। ਉਹਨੂੰ ਇੰਨੇ 'ਚ ਨਸ਼ਾ ਹੋਣ ਲੱਗ ਪੈਂਦਾ। ਕਈ ਵਾਰ ਅੰਮ੍ਰਿਤ ਵੇਲੇ ਇਸ ਲਈ ਨਹੀਂ ਆ ਰਿਹਾ ਕਿ ਗੁਰੂ ਨਾਲ ਪਿਆਰ ਹੈ, ਹੁਣ ਪਤਾ ਕਿਉਂ ਆ ਰਿਹਾ? ਹੁਣ ਲੋਕੀ ਕਹਿੰਦੇ ਨੇ ਤੁਸੀਂ ਰੋਜ਼ ਅੰਮ੍ਰਿਤ ਵੇਲੇ ਆਉਂਦੇ ਹੋ, ਇਹ ਜੇ ਪੱਕਾ ਹੀ ਤੁਹਾਡਾ ਸੇਵਾ ਪੱਕੀ ਹੈ। ਬਹੁਤ ਨਸ਼ੇ 'ਚ ਤੁਰਿਆ ਫਿਰਦਾ, ਹਉਮੈ ਦਾ ਨਸ਼ਾ। ਇਹਨਾਂ ਸਾਰੇ ਕਰਮਾਂ ਨਾਲੋਂ ਸ੍ਰੇਸ਼ਟ ਕਰਮ ਪਾਪ ਕਰਮ ਕੱਟਣ ਦਾ ਇੱਕੋ ਹੀ ਤਰੀਕਾ ਹੈ, ਉਹ ਪਤਾ ਕੀ? ਸਤ ਸੰਗਤ ਵਿੱਚ ਬਹਿ ਕੇ waheguru ਕਹਿਣਾ। ਇੱਥੇ ਤੁਹਾਨੂੰ ਕੋਈ ਹੰਕਾਰ ਨਹੀਂ ਹੋਣਾ ਕਿਸੇ, ਇੱਥੇ ਕੋਈ ਅਹੰਕਾਰ ਨਹੀਂ ਹੋਣਾ। ਸੰਗਤ 'ਚ ਬਹਿ ਗਏ, ਕੀਰਤਨ katha ਹੋ ਰਿਹਾ, waheguru ਕਿਹਾ, ਕਿਸੇ ਨੇ ਵੀ ਨਹੀਂ ਕਹਿਣਾ ਮੈਂ ਸੰਗਤ 'ਚ ਬੈਠੇ ਸੀ।
ਕੋਈ ਅਹੰਕਾਰ ਨਹੀਂ ਹੋਣਾ। ਇਹੀ ਇੱਕ ਸੌਖਾ ਤਰੀਕਾ ਹੈ। ਇਹਨੂੰ ਫਿਰ ਮਹਾਰਾਜ ਕਹਿੰਦੇ ਜੇ ਕਰਮਾਂ ਤੋਂ ਬਚਣਾ ਭਾਈ, ਫਿਰ ਇੱਕ ਕੰਮ ਕਰੋ। ਕੀ? ਜਾਏ ਵਸੋ ਵਡ ਭਾਗਣੀ ਸਖੀਏ, ਸੰਤਾਂ ਸੰਗ ਸਮਾਈਏ। ਜਾਓ ਸੰਗਤ ਵਿੱਚ ਬੈਠੋ ਜਪਣ ਵਾਲਿਆਂ ਕੋਲ, ਪੜੋ। ਜਾਏ ਵਸੋ ਵਡ ਭਾਗਣੀ ਸਖੀਏ, ਸੰਤਾਂ ਸੰਗ ਸਮਾਈਐ, ਤੈਂ ਦੁਖ ਨ ਭੂਖ ਨ ਰੋਗ ਵਿਆਪੈ, ਹਰ ਚਰਣੀ ਚਿਤ ਲਾਈਐ। ਕਹਿੰਦੇ ਉੱਥੇ ਤੇਰੇ ਦੁੱਖ ਰੋਗ ਭੋਗ ਸਭ ਕੱਟੇ ਜਾਣੇ, ਤੈਨੂੰ ਭੋਗਣੇ ਨਹੀਂ ਪੈਣੇ ਦੁੱਖ, ਕੱਟੇ ਜਾਣੇ। ਫਿਰ ਤੈਂ ਜਨਮ ਨਾ ਮਰਨ ਨਾ ਆਵਣ ਜਾਣਾ, ਨਿਹਚਲ ਸ਼ਰਣੀ ਪਾਈਐ, ਪ੍ਰੇਮ ਵਿਛੋਹ ਨ ਮੋਹ ਵਿਆਪੈ, ਨਾਨਕ ਹਰ ਏਕ ਧਿਆਈਐ। ਸੰਗਤ ਵਿੱਚ ਬਹਿ ਕੇ ਜਪ ਸਤਨਾਮ ਸ੍ਰੀ, ਤੇਰੇ ਕਰਮ ਕੱਟੇ ਜਾਣੇ, ਹੋਰ ਕੋਈ ਤਰੀਕਾ ਨਹੀਂ। ਸੰਗਤ ਵਿੱਚ ਬਹਿ ਕੇ ਜਪ ਸਤਨਾਮ ਸ੍ਰੀ waheguru waheguru waheguru. ਗੁਰੂ ਕੋਲ ਆਇਆ ਮਾੜੇ ਕਰਮ ਕੱਟੇ ਜਾਂਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਇੱਕ ਬੰਦੇ ਦਾ ਜ਼ਿਕਰ ਆਇਆ ਹੈ ਜਿਹਦੇ ਨਾਮ ਨਾਲ ਉਹ ਚੇਚੇ ਤੌਰ ਤੇ ਲਿਖਿਆ ਪਾਪੀ, ਜਿਹਦੇ ਨਾਮ ਨਾਲ ਲਿਖਿਆ ਪਾਪੀ, ਕਿ ਬੰਦਾ ਪਾਪੀ ਸੀ। ਉੱਦਾਂ ਮਹਾਰਾਜ ਨੇ ਕਿਸੇ ਨੂੰ ਪਾਪੀ ਕਿਹਾ ਨਹੀਂ, ਨਾਮ ਲੈ ਕੇ ਨਹੀਂ ਕਿਸੇ ਨੂੰ ਕਿਹਾ। ਇਹ ਜ਼ਰੂਰ ਕਿਹਾ ਕਿ ਪਾਪੀ ਕਰਮ ਕਮਾਵੰਦੇ, ਕੌਣ? ਨਾਂ ਨਹੀਂ ਲਿਆ ਕਿਸੇ ਦਾ। ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਪਰ ਇੱਕ ਬੰਦੇ ਦਾ ਨਾਮ ਲਿਆ, ਕਹਿੰਦੇ ਉਹ ਪਾਪੀ ਹੋ ਗਿਆ, ਉਹਦਾ ਨਾਮ ਪਾਪੀ ਪੈ ਗਿਆ, ਉਹ ਪਾਪੀ ਵਾਕਿਆ ਹੋ ਗਿਆ। ਕੌਣ? ਅਜਾਮਲ ਪਾਪੀ। ਉਹਨੂੰ ਮਹਾਰਾਜ ਕਹਿੰਦੇ ਅਜਾਮਲ ਪਾਪੀ ਜੱਗ ਜਾਣੈ। ਤੇ ਜਦੋਂ ਉਹਦਾ ਨਿਸਤਾਰਾ ਹੋਇਆ ਨਾ, ਕਾਹਦੇ ਨਾਲ? ਨਿਮਖ ਮਾਹੇ ਨਿਸਤਾਰਾ। ਇੱਕ ਖਿੰਨ ਵਿੱਚ ਹੀ ਉਹਦਾ ਉਧਾਰ ਹੋ ਗਿਆ। ਹਾਲਾਂਕਿ ਉਹ ਪਾਪੀ ਦੁਨੀਆ 'ਚ ਮਸ਼ਹੂਰ ਹੋ ਗਿਆ ਕਿ ਬੰਦਾ ਪਾਪੀ ਹੈ ਯਾਰ, ਇਹਨੇ ਇੰਨਾ ਵੱਡਾ ਪਾਪ ਕੀਤਾ, ਇੰਨਾ ਗਿਆਨੀ ਹੋ ਕੇ, ਪੰਡਤ ਹੋ ਕੇ ਐਡਾ ਵੱਡਾ ਪਾਪ ਕਰ ਗਿਆ, ਪਾਪੀ ਘੋਸ਼ਿਤ ਕਰ ਦਿੱਤਾ ਗਿਆ, ਪਰ ਇੱਕ ਖਿੰਨ 'ਚ ਉਹਦਾ ਉਧਾਰ ਹੋ ਗਿਆ। ਉਹ ਕਿਵੇਂ? ਪਾਤਸ਼ਾਹ ਨੇ ਬਾਣੀ ਅੰਦਰ ਵਾਰ-ਵਾਰ ਉਹਦਾ ਜ਼ਿਕਰ ਕੀਤਾ। ਇੱਕ ਸ਼ਬਦ ਆਏਗਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਐਸੋ ਸਹਾਈ ਹਰ ਕੋ ਨਾਮ, ਉਹਦੇ ਵਿੱਚ ਵੀ ਅਜਾਮਲ ਪਾਪੀ ਦਾ ਜ਼ਿਕਰ ਕੀਤਾ। ਹਰ ਕੋ ਨਾਮ ਸਦਾ ਸੁਖਦਾਈ, ਪੜੋ, ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ। ਜਿਹਨੂੰ ਜਪ ਕੇ ਅਜਾਮਲ ਦਾ ਉਧਾਰ ਹੋ ਗਿਆ। ਗਨਕਾ ਹੂੰ ਗਤ ਪਾਈ, ਇੱਕ ਔਰਤ ਹੋਈ ਜਿਹਦਾ ਨਾਮ ਪਾਪਣ ਪੈ ਗਿਆ ਗਨਕਾ, ਕਹਿੰਦੇ ਉਹ ਵੀ ਇੱਕ ਖਿੰਨ ਚ ਉਧਾਰ ਹੋ ਗਿਆ। ਕਾਹਦੇ ਨਾਲ ਹੋ ਗਿਆ ਉਹ ਸੁਣਿਓ। ਭਾਈ ਗੁਰਦਾਸ ਸਾਹਿਬ ਨੇ ਦੋਵਾਂ ਦੀਆਂ ਪੌੜੀਆਂ ਲਿਖੀਆਂ, ਅੱਜ ਮੈਂ ਤੁਹਾਨੂੰ ਇੱਕੋ ਹੀ ਸੁਣਾਉਣੀ।
ਉਹ 'ਚ ਜ਼ਿਕਰ ਕੀਤਾ ਅਜਾਮਲ ਪਾਪੀ ਦਾ। ਅਜਾਮਲ ਉਹ ਸੀ ਜਿਹਦੇ ਪੂਰਬਲੇ ਕਰਮ ਬਹੁਤ ਚੰਗੇ ਸਨ। ਜਿਸ ਜਨਮ ਵਿੱਚ ਉਹਨੇ ਜਨਮ ਧਾਰਿਆ, ਕਿਸੇ ਵਿਸ਼ੇਸ਼ ਰਾਜੇ ਦੇ ਰੱਖੇ ਹੋਏ ਪੰਡਤ ਭਾਵ ਪੁਰੋਹਿਤ ਗੁਰੂ ਦੇ ਘਰ ਉਹਦਾ ਜਨਮ ਹੋਇਆ। ਆਪਣੇ ਪਿਓ ਦੇ ਕੋਲੋਂ ਉਹਨੇ ਵੇਦਾਂ ਦੀ ਵਿੱਦਿਆ ਪੜ੍ਹੀ ਔਰ ਉਹਨੂੰ ਸੋਲਾਂ ਸਾਲ ਦੀ ਉਮਰ ਵਿੱਚ ਵੇਦ ਕੰਠ ਹੋਣ ਲੱਗ ਪਏ। ਜਦੋਂ ਉਹਨੇ ਭਰ ਜਵਾਨੀ 'ਚ ਪੈਰ ਰੱਖਿਆ, ਉਹਦੀ ਜੈ ਜੈਕਾਰ ਹੋ ਗਈ। ਬਈ ਪੰਡਤ ਦੇਖੋ, ਫਲਾਨੇ ਪੰਡਤ ਦਾ ਪੁੱਤਰ ਵੇਖੋ, ਉਹਨੂੰ ਚਾਰੇ ਹੀ ਵੇਦ ਕੰਠ ਹੋ ਗਏ ਨੇ, ਉਹਨੂੰ ਵਿਆਖਿਆ ਆਉਂਦੀ ਹੈ, ਉਹ ਸਾਰੀ ਪੂਜਾ ਪਾਠ ਕਰ ਲੈਂਦਾ, ਉਹਦੀ ਇੰਨੀ ਵਡਿਆਈ ਹੋਈ, ਸੋਭਾ ਹੋਈ। ਉਹਦੇ ਪਿਓ ਦੇ ਮਰਨ ਤੋਂ ਬਾਅਦ ਭਰ ਜਵਾਨੀ ਵਿੱਚ ਰਾਜੇ ਨੇ ਉਹਨੂੰ ਆਪਣਾ ਪੁਰੋਹਿਤ ਰੱਖ ਲਿਆ। ਹੁਣ ਉਹ ਭਰ ਜਵਾਨੀ ਵਿੱਚ ਪੰਡਤ, ਗਿਆਨੀ, ਵਡਿਆਈ, ਰਾਜੇ ਦਾ ਪੁਰੋਹਿਤ। ਪਰ ਜਿਸ ਨੂੰ ਉਹ ਬਚਪਨ ਵਿੱਚ ਉਹਦੇ ਪਿਓ ਨੇ ਜਿਸ ਗੁਰੂ ਦੇ ਲੜ ਲਾਇਆ ਸੀ, ਉਹਦੇ ਕੋਲ ਕਦੇ-ਕਦੇ ਜਾਂਦਾ, ਕਿਉਂਕਿ ਗੁਰੂ ਧਾਰਨ ਕਰਨਾ ਪੈਂਦਾ। ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ। ਕਹਿੰਦੇ ਉਸ ਬ੍ਰਾਹਮਣ ਪੰਡਤ ਅਜਾਮਲ ਨੇ ਜਿਹੜਾ ਗੁਰੂ ਧਾਰਨ ਕੀਤਾ ਸੀ, ਕਦੇ-ਕਦੇ ਗੁਰੂ ਕੋਲ ਜਾਂਦਾ। ਜਵਾਨੀ ਵਿੱਚ ਉਹਦੀ ਵਡਿਆਈ ਵੱਧ ਗਈ, ਰਾਜੇ ਨੇ ਪੁਰੋਹਿਤ ਗੁਰੂ ਰੱਖ ਲਿਆ, ਲੋਕੀ ਉਹ ਤੋਂ ਯੱਗ ਕਰਾਉਣ ਲੱਗ ਪਏ, ਉਹਦੀ ਬੜੀ ਜੈ ਜੈਕਾਰ ਹੋਈ, ਸੋਭਾ ਹੋਈ, ਵਡਿਆਈ ਹੋਈ। ਕਿਉਂ? ਪਿਛਲੇ ਕਰਮ ਸੀ, ਕਰਮਾਂ ਕਰਕੇ ਸੋਭਾ ਹੋ ਰਹੀ ਸੀ। ਪਿਛਲੇ ਕਰਮਾਂ ਕਰਕੇ ਉਹ ਗਿਆਨੀ ਪੰਡਤ ਬਣ ਗਿਆ, ਉਹਦੀ ਵਡਿਆਈ ਹੋਈ। ਕਹਿੰਦੇ ਜਦੋਂ ਆਪਣੇ ਗੁਰੂ ਕੋਲ ਜਾਂਦਾ ਹੈ, ਇੱਕ ਦਿਨ ਫਿਰ ਉਹਦੇ ਗੁਰੂ ਨੇ ਉਹਨੂੰ ਬਚਨ ਕਿਹਾ। ਬਚਨ ਇਹ ਦਿੱਤਾ, ਅਜਾਮਲ, ਤੇਰੇ ਚੰਗੇ ਕਰਮ ਹੁਣ ਸਿਖਰ ਤੇ ਚਲੇ ਗਏ ਨੇ, ਤੇਰੀ ਵਡਿਆਈ ਬਹੁਤ ਹੋ ਗਈ ਹੈ, ਤੇਰੀ ਸੋਭਾ ਬਹੁਤ ਹੋ ਗਈ ਹੈ। ਸਭ ਤੋਂ ਘੱਟ ਉਮਰ ਦਾ ਤੂੰ ਬ੍ਰਾਹਮਣ ਪੰਡਤ ਹੈ, ਸਭ ਤੋਂ ਘੱਟ ਉਮਰ ਦਾ ਤੂੰ ਪੁਰੋਹਿਤ ਗੁਰੂ ਹੈ, ਸਭ ਤੋਂ ਘੱਟ ਉਮਰ ਵਿੱਚ ਤੂੰ ਐਡਾ ਵੱਡਾ ਵਿਦਵਾਨ ਹੈ, ਸਭ ਤੋਂ ਘੱਟ ਉਮਰ ਵਿੱਚ ਰਾਜੇ ਨੇ ਤੈਨੂੰ ਗੁਰੂ ਬਣਾਇਆ ਹੋਇਆ ਹੈ। ਤੇਰੀ ਵਡਿਆਈ ਪੂਰਬਲੇ ਕਰਮਾਂ ਕਰਕੇ ਸਿਖਰ ਤੇ ਚਲੀ ਗਈ, ਪਰ ਜੇ ਇਹਨਾਂ ਕਰਮਾਂ ਨੂੰ ਬਚਾਉਣਾ, ਇੱਕ ਬਚਨ ਮੰਨ ਲਈ। ਉਹਨੇ ਕਿਹਾ, ਗੁਰੂ ਜੀ ਦੱਸੋ। ਉਹਦੇ ਗੁਰੂ ਨੇ ਕਿਹਾ, ਜਦੋਂ ਮੇਰੇ ਕੋਲ ਆਉਣਾ ਜਾਂ ਜਦੋਂ ਤੂੰ ਘਰ ਤੋਂ ਰਾਜੇ ਦੇ ਮਹਿਲਾਂ ਵਿੱਚ ਜਾਣਾ, ਸ਼ਹਿਰ ਦੇ ਵਿੱਚ ਪੈਰ ਨਹੀਂ ਪਾਉਣਾ, ਬਾਹਰੋਂ ਬਾਹਰ ਰਸਤਾ ਲੱਭਣਾ, ਬਾਹਰਲੇ ਰਸਤੇ ਤੋਂ ਮੇਰੇ ਕੋਲ ਆਉਣਾ, ਬਾਹਰੋਂ ਬਾਹਰ ਰਸਤਾ ਲੰਘ ਕੇ ਆਪਣੇ ਰਾਜ ਮਹਿਲ 'ਚ ਜਾਣਾ, ਸ਼ਹਿਰ ਦੇ ਵਿੱਚ ਨਹੀਂ ਵੜਨਾ ਕਦੇ, ਤੂੰ ਕਦੇ ਸ਼ਹਿਰ ਬਾਜ਼ਾਰ ਵਿੱਚ ਨਹੀਂ ਜਾਣਾ। ਕਹਿੰਦਾ ਠੀਕ ਹੈ, ਇਹ ਤਾਂ ਕੋਈ ਔਖੀ ਗੱਲ ਹੀ ਨਹੀਂ। ਅਜਾਮਲ ਨੇ ਇਹ ਬਚਨ ਥੋੜੇ ਮਹੀਨੇ ਨਿਭਾਇਆ, ਵਡਿਆਈ ਬਹੁਤ ਵੱਧਦੀ ਗਈ। ਤੇ ਮਾਫ ਕਰਿਓ, ਕਈ ਵਾਰ ਵਡਿਆਈ ਹੀ ਬੰਦੇ ਦੇ ਗਲ ਦੀ ਫਾਹੀ ਬਣ ਜਾਂਦੀ ਹੈ। ਕਿਉਂ? ਹਉਮੈ ਆਉਣ ਲੱਗ ਪੈਂਦੀ ਹੈ।
ਇਹ ਸਭ ਤੋਂ ਔਖਾ ਕੰਮ ਹੈ। ਦੁਨੀਆ ਦੀਆਂ ਵਡਿਆਈਆਂ ਬੰਦਿਆਂ ਨੂੰ ਗਾਲ ਦਿੰਦੀਆਂ ਨੇ। ਸਭ ਤੋਂ ਵੱਡੀ ਮਾਇਆ ਆ ਵਡਿਆਈ, ਸੌਖਾ ਨਹੀਂ ਇਹ ਤੋਂ ਬਚਣਾ। ਤਾਈਓ ਮਹਾਰਾਜ ਕਹਿੰਦੇ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਜੇ ਲੋਕੀ ਤੇਰੀ ਵਡਿਆਈ ਕਰਨ, ਉਹ ਦੁਨੀਆ ਦੀਆਂ ਵਡਿਆਈਆਂ ਜਾਲ ਦਈ ਓਏ। ਮਹਾਰਾਜ ਕਿਉਂ? ਕਹਿੰਦੇ ਨੀ ਜਲਈ ਨਾਮ ਵਿਸਾਰਿਆ, ਇੱਕ ਨਾ ਚੱਲੀਆ ਨਾਲ। ਇਨੀ ਜਲ ਜਣੀਆਂ ਨੇ ਤੈਨੂੰ ਨਾਮ ਭੁਲਾ ਦੇਣਾ ਰੱਬ ਦਾ, ਤੈਨੂੰ ਨਾਮ ਨਹੀਂ ਜਪਣ ਦੇਣਾ। ਇਨੀ ਇਨੀ ਤੈਨੂੰ ਰੱਬ ਦਾ ਨਾਮ ਭੁਲਾ ਦੇਣਾ, ਤੇਰੇ ਅੰਦਰ ਹਉਮੈ ਪੈਦਾ ਹੋ ਜਾਵੇ। ਔਰ ਇਹ ਸੱਚਾਈ ਹੈ, ਆਪਣੀ ਹਯਾਤੀ ਵਿੱਚ ਤੁਸੀਂ ਨਜ਼ਰ ਮਾਰ ਕੇ ਵੇਖਿਓ, ਇਸੇ ਗੱਲੋਂ ਡਰ ਲੱਗਦਾ, ਗੁਰੂ ਅੱਗੇ ਹੱਥ ਜੋੜ ਕੇ ਮਨ ਅੰਦਰੋਂ ਝੁਕਿਆ ਰਹਿਣਾ ਚਾਹੀਦਾ। ਉਹ ਸੱਜਣੋਂ, ਜਿਨ੍ਹਾਂ ਨੂੰ ਡੇਢ ਡੇਢ ਲੱਖ ਲੋਕ ਮੱਥਾ ਟੇਕਦੇ ਸੀ ਨਾ, ਮਹੀਨੇ ਬਾਅਦ ਭੰਡਾਰਾ ਕਰਦੇ ਸੀ, ਗੁਰੂ ਬਣੇ ਬੈਠੇ ਸੀ, ਡੇਢ ਡੇਢ ਲੱਖ ਲੋਕ ਜਿਨ੍ਹਾਂ ਨੂੰ ਲਾਈਨਾਂ ਲਾ ਕੇ ਮੱਥਾ ਟੇਕਦੇ ਸੀ। ਆਹ ਹਰਿਆਣੇ ਦੀ ਸੰਗਤ ਆਈ ਜੀ, punjab ਦੀ ਸੰਗਤ ਆਈ ਜੀ, ਹਿਮਾਚਲ ਤੋਂ ਸੰਗਤ ਆਈ। ਅੱਜ ਉਹ ਬਾਬੇ ਜੇਲ੍ਹ ਵਿੱਚ ਪੀਆਰ ਹੋ ਗਏ ਨੇ, ਪੱਕੀ ਜੇਲ੍ਹ ਹੋ ਗਈ ਉਹਨਾਂ ਨੂੰ। ਕਿਉਂ? ਦੁਨੀਆ ਦੀਆਂ ਵਡਿਆਈਆਂ, ਵੱਡੇ ਵੱਡੇ ਰਾਜੇ ਆ ਕੇ ਮੱਥਾ ਟੇਕਣ ਲੱਗ ਪਏ, ਉਹ ਹੰਕਾਰੀ ਹੋ ਗਏ, ਵਿਕਾਰੀ ਹੋ ਗਏ, ਲੋਭੀ ਹੋ ਗਏ, ਵਿਸ਼ੇ ਵਿਕਾਰ ਭੋਗਣ ਲੱਗ ਪਏ, ਔਰ ਅੱਜ ਉਹ ਜੇਲ੍ਹਾਂ ਵਿੱਚ ਬੰਦ ਨੇ। ਕਿਉਂ? ਉਹ ਕਰਮ ਛੁਪਾਉਣ ਲਈ ਫਿਰ ਉਹਨਾਂ ਨੂੰ ਮਰਡਰ ਕਰਨੇ ਪਏ, ਕਤਲ ਕਰਨੇ ਪਏ। ਜਿਨ੍ਹਾਂ ਨੇ ਉਹਨਾਂ ਦਾ ਕਰਮ ਵੇਖ ਲਿਆ, ਉਹਨੇ ਬੰਦੇ ਮਾਰਤੇ ਜਾਂ ਮਰਵਾ ਦਿੱਤੇ। ਅੱਜ ਉਹ ਆਪ ਬਾਬੇ ਜੇਲ੍ਹਾਂ 'ਚ ਬੈਠੇ। ਕਿਉਂ ਭਾਈ? ਦੁਨੀਆ ਦੀ ਵਡਿਆਈ ਗਾਲ ਦਿੰਦੀ ਹੈ। ਅੱਛਾ, ਇੱਕ ਨੁਕਤਾ ਮੈਂ ਹੋਰ ਕਹਾਂ, ਤੁਸੀਂ ਰੋਜ਼ ਦੇ ਸਰੋਤੇ ਹੋ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਇੱਕ ਸ਼ਬਦ ਹੈ, ਉਹਦੇ ਵਿੱਚ ਪਾਤਸ਼ਾਹ ਕਹਿੰਦੇ ਭਾਈ ਇਹ ਚਾਰ ਤਰ੍ਹਾਂ ਦੀ ਮਾਇਆ ਆਉਂਦੀ ਹੈ ਬੰਦੇ ਦੇ ਸਾਹਮਣੇ, ਚਾਰ ਤਰ੍ਹਾਂ ਦੀ। ਜਦੋਂ ਤੁਸੀਂ ਨਾਮ ਜਪੋਗੇ, ਬਾਣੀ ਪੜ੍ਹੋਗੇ, ਸੇਵਾ ਕਰੋਗੇ, ਦਾਨੀ ਦਾਨ ਕਰੋਗੇ, ਧਰਮ ਦੇ ਕਰਮ ਕਰੋਗੇ, ਤੁਹਾਡੇ ਸਾਹਮਣੇ ਮਾਇਆ ਆਉਂਦੀ, ਆਉਂਦੀ ਦੂਜਿਆਂ ਦੇ ਸਾਹਮਣੇ ਵੀ ਹੈ। ਉਹ ਮਾਇਆ ਨਾਲ ਡਸੇ ਜਾਂਦੇ ਨੇ, ਗੁਰਮੁਖ ਬਚ ਜਾਂਦੇ ਨੇ। ਜੇ ਗੁਰਮੁਖ ਨੂੰ ਸੋਝੀ ਆ ਜਾਏ ਗੁਰੂ ਰਾਹੀਂ, ਜੇ ਅਹੰਕਾਰ ਨਾ ਆਵੇ ਤਾਂ ਉਸ ਮਾਇਆ ਤੋਂ ਬਚ ਜਾਂਦਾ। ਸਭ ਤੋਂ ਪਹਿਲੀ ਮਾਇਆ ਪਾਤਸ਼ਾਹ ਨੇ ਜ਼ਿਕਰ ਕੀਤਾ, ਭਾਈ ਪੈਸੇ ਵਧਣੇ ਨੇ ਉਹ ਬੰਦੇ ਕੋਲ, ਮਾਇਆ ਵਧਣੀ ਹੈ, ਸੋਨਾ ਆਉਣਾ, ਘਰ ਵੱਡੇ ਆਉਣੇ ਨੇ, ਗੱਡੀਆਂ ਵੱਡੀਆਂ ਆਉਣੀਆਂ ਨੇ, ਉਹਦੇ ਵਿੱਚ ਫਸ ਨਾ ਜਾਵੇ। ਇਹ ਨਾ ਹੋਵੇ ਗੱਡੀ ਮਹਿੰਗੀ ਖਰੀਦੀ ਹੈ ਤੇ ਪਹਿਲਾਂ ਸ਼ੀਸ਼ੇ ਕਾਲੇ ਕਰ ਲਏ ਨਾ, ਉਹ ਭਲਿਆ ਮਹਿੰਗੀ ਗੱਡੀ ਖਰੀਦੀ, ਸ਼ੀਸ਼ੇ ਕਾਲੇ ਦਾ ਭਾਵ ਹੈ ਇਹ ਨਾ ਹੋਵੇ ਕਾਲੇ ਸ਼ੀਸ਼ੇ ਕਰਕੇ ਵਿੱਚ ਬਹਿ ਕੇ ਸ਼ਰਾਬਾਂ ਪੀਵੇਂ। ਤੈਨੂੰ ਰੱਬ ਨੇ ਮਹਿੰਗੀਆਂ ਗੱਡੀਆਂ ਦਿੱਤੀਆਂ, ਬਹਿਣ ਲੱਗਿਆਂ ਕਹਿ ਲਿਆ ਕਰ ਸਤਨਾਮ ਸ੍ਰੀ waheguru. ਸਟਾਰਟ ਕਰਨ ਲੱਗਿਆਂ ਗੱਡੀ ਕਿਹਾ ਕਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਦਾ ਨਾਮ ਲੈ ਬਹਿਣ ਲੱਗਿਆ, ਫਿਰ ਤੇ ਬਚ ਜਾਏਗਾ, ਨਹੀਂ ਤੇ ਇਹ ਮਾਇਆ ਹੈ ਤੈਨੂੰ ਡਸ ਲਏਗੀ। ਇਹਨੂੰ ਮਹਾਰਾਜ ਨੇ ਪਹਿਲਾ ਪਦਾ ਕਿਹਾ, ਇੱਕੋ ਸ਼ਬਦ ਵਿੱਚ ਚਾਰ ਪਦੇ ਨੇ। ਮੈਂ ਸਿਰਫ ਤੁਹਾਡਾ ਧਿਆਨ ਦਿਵਾਉਣਾ, ਸ਼ਬਦ ਤੁਹਾਨੂੰ ਯਾਦ ਆ ਜਾਣਾ। ਉੱਥੇ ਮਹਾਰਾਜ ਕਹਿੰਦੇ ਭਾਈ ਇਹ ਮਾਇਆ ਧਨ ਦੌਲਤ ਸਭ ਤੋਂ ਪਹਿਲਾਂ ਵੱਧ ਹੈ, ਉਹਦੇ ਕੋਲ ਸੋਨਾ ਵੱਧ ਹੈ, ਉਹਦੇ ਕੋਲ ਧਨ ਦੌਲਤ ਮਾਇਆ ਵੱਧਦੀ ਹੈ। ਅੱਛਾ, ਕਈ ਵਾਰ ਇਹ ਵੀ ਸਾਡੀ ਵਿਚਾਰ ਹੈ ਵੀ ਆਮ ਬੰਦਿਆਂ ਕੋਲ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਬਾਬਿਆਂ ਕੋਲ ਨਹੀਂ ਹੋਣੀ ਚਾਹੀਦੀ। ਮੈਂ punjab 'ਚ ਕਈ ਪਿੰਡ ਵੇਖੇ, ਜੇ ਗ੍ਰੰਥੀ ਵਿਚਾਰਾ ਕਦੇ ਮਰੂਤੀ ਕਾਰ ਵੀ ਕਢਾ ਲੈ ਨਾ, ਉਹਨੂੰ ਕੱਢਣ ਤੇ ਆ ਜਾਂਦੇ ਅੱਧੇ ਬੰਦੇ, ਕਹਿੰਦੇ ਬਾਬੇ ਨੂੰ ਪੈਸੇ ਬੜੇ ਬਣਦੇ ਬਈ। ਅੱਛਾ, ਉਹਨੂੰ ਨਹੀਂ ਲੋੜ। ਇੱਕ ਸੱਜਣ ਕਿਸੇ ਮਹਾਂਪੁਰਸ਼ਾਂ ਬਾਰੇ ਕਹਿਣ ਲੱਗ ਪਿਆ, ਕਹਿੰਦਾ ਬਾਬਿਆਂ ਨੇ ਗੱਡੀ ਬੜੀ ਮਹਿੰਗੀ ਰੱਖੀ ਹੋਈ ਵੇ, ਬਾਬਿਆਂ ਨੂੰ ਬੜੀ ਕਮਾਈ ਹੈ। ਤਾਂ ਉਹ ਦੂਜਾ ਸੱਜਣ ਗੁਰਮੁਖ ਸੀ ਕੋਲ, ਉਹ ਕਹਿੰਦਾ ਤੇਰੇ ਕੋਲ ਕਿੰਨੀਆਂ ਗੱਡੀਆਂ? ਕਹਿੰਦਾ ਦੋ। ਕਹਿੰਦਾ ਤੇਰੇ ਕੋਲ ਕਿਹੜੀ ਹੈ? ਕਹਿੰਦਾ ਊਂ ਤਾਂ ਮੇਰੇ ਕੋਲ ਵੀ ਇੰਡਾਵਰ ਆ। ਕਹਿੰਦਾ ਤੇਰੇ ਕੋਲ ਫੋਰਚੂਨਰ ਇੰਡਾਵਰ ਖੜੀ ਹੈ, ਪਹਿਲਾਂ ਇਹ ਮੈਨੂੰ ਦੱਸ ਘਰ ਕਿੰਨੇ ਨੇ? ਕਹਿੰਦਾ ਘਰ ਵੀ ਦੋ ਹੈ। ਕਹਿੰਦਾ ਹੁਣ ਇਹ ਦੱਸ ਤੈਨੂੰ ਬਾਣੀਆਂ ਕਿੰਨੀਆਂ ਆਉਂਦੀਆਂ, ਪਾਠ ਕਿੰਨਾ ਆਉਂਦਾ, ਕੋਈ ਬਾਣੀ ਯਾਦ ਹੈ? ਕਹਿੰਦਾ ਨਹੀਂ, ਸੋਲਾਂ ਸਾਹਿਬ ਹੀ ਯਾਦ ਹੈ ਇਕੱਲਾ, ਬਾਕੀ ਨਹੀਂ। ਕਹਿੰਦਾ ਰਹਿਰਾਸ ਯਾਦ ਹੈ? ਨਹੀਂ, ਰਹਿਰਾਸ ਦਾ ਪਾਠ ਯਾਦ। ਜਪਜੀ ਸਾਹਿਬ ਪੂਰਾ ਯਾਦ ਹੈ? ਕਹਿੰਦਾ ਨਹੀਂ। ਕਹਿੰਦਾ ਫਿਰ ਕੀ ਯਾਦ ਹੈ? ਕਹਿੰਦਾ ਸੋਹਿਲਾ ਸਾਹਿਬ ਦਾ ਪਾਠ ਯਾਦ। ਕਹਿੰਦਾ ਉਹ ਭਲਿਆ ਤੈਨੂੰ ਸੋਹਿਲਾ ਸਾਹਿਬ ਯਾਦ ਹੈ, ਤੇਰੇ ਕੋਲ ਦੋ ਦੋ ਗੱਡੀਆਂ ਤੇ ਦੋ ਦੋ ਘਰ ਨੇ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਨੇ, ਤੇ ਜਿਹਨੂੰ ਇੰਨੀਆਂ ਬਾਣੀਆਂ ਯਾਦ ਨੇ, ਨਾਮ ਜਪਦਾ, ਤੂੰ ਕੀ ਸਮਝਦਾ ਉਹਦੇ ਕੋਲ ਨਹੀਂ ਇਹ ਚੀਜ਼ਾਂ ਹੋਣਗੀਆਂ? ਤੈਨੂੰ ਸੋਹਿਲਾ ਸਾਹਿਬ ਯਾਦ ਕਰਨ ਨਾਲ ਇੰਨਾ ਕੁਝ ਮਿਲ ਗਿਆ, ਤੇ ਜਿਹੜਾ ਇੰਨਾ ਯਾਦ ਕਰੀ ਬੈਠਾ ਉਹਨੂੰ ਪਤਾ ਨਹੀਂ ਕੀ ਮਿਲਣਾ। ਕਦੇ ਇਹ ਸੋਚਿਓ, ਆਪਾਂ ਨੈਗੇਟਿਵ ਸੋਚਦੇ ਹਾਂ, ਪੋਜ਼ਿਟਿਵ ਸੋਚਣਾ ਚਾਹੀਦਾ। ਗੁਰੂ ਦੀ ਬਾਣੀ ਪੜ੍ਹਨ ਨਾਲ ਬਹੁਤ ਕੁਝ ਮਿਲਦਾ। ਖੈਰ, ਬੰਦਾ ਮਾਣ ਨਾ ਕਰੇ, ਉਹਦੇ ਅੰਦਰ ਅਹੰਕਾਰ ਨਾ ਆਵੇ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਊ। ਪਹਿਲਾ ਪਦਾ ਸੋਨਾ ਆਉਣਾ ਤੁਹਾਡੇ ਕੋਲ ਬਹੁਤ, ਪੈਸਾ ਆਏਗਾ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ। ਮਹਿੰਗੇ ਮਹਿੰਗੇ ਤੁਹਾਡੇ ਕੋਲ ਚੰਦਨ, ਪਰਫਿਊਮ, ਹੋਰ ਚੀਜ਼ਾਂ ਸਭ ਮਹਿੰਗੀਆਂ ਹੋਣਗੀਆਂ।
ਪਰ ਯਾਦ ਰੱਖੀ, ਜੇ ਬਚਣਾ ਅਰਦਾਸ ਕਰੀ। ਮਤ ਦੇਖ ਭੁੱਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਪਾਤਸ਼ਾਹ ਇਹ ਸਭ ਕੁਝ ਦਿੱਤਾ ਪਰ ਤੁਹਾਡਾ ਨਾਮ ਨਾ ਭੁੱਲ ਜਾਏ। ਮਹਿੰਗੇ ਮਹਿੰਗੇ ਮੇਰੇ ਕੋਲ ਚੰਦਨ ਪਰਫਿਊਮ ਹੋਣ, ਪਰ ਤੇਰਾ ਨਾਮ ਨਾ ਭੁੱਲ ਜਾਏ ਕਿਤੇ। ਸੋਨਾ ਹੋਵੇ ਮੇਰੇ ਕੋਲ, ਪਰ ਸੋਨੇ ਦੇ ਗਹਿਣੇ ਪਾ ਕੇ ਨਾਮ ਨਾ ਭੁੱਲ ਜਾਏ। ਯਾਦ ਆਵੇ ਸਤਨਾਮ ਸ੍ਰੀ, ਚਿੱਤੇ ਰਵੇ ਇਹ ਗੱਲ ਕਿ ਸੋ ਕਿਉ ਵਿਸਰੈ ਜਿਨ ਸਭ ਕੁਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਦੀਆ। ਉਹ ਤੋਂ ਬਾਅਦ ਦੂਜੀ ਮਾਇਆ, ਜੇ ਰੱਬ ਦਾ ਨਾਮ ਨਾ ਜਪਿਆ, ਵਿਸਰਨ ਲੱਗ ਪਿਆ, ਧਨ ਦੌਲਤ ਮਾਇਆ ਪਦਾਰਥ ਤੋਂ ਬਾਅਦ ਇਹ ਮਾਇਆ ਫਿਰ ਵਿਕਾਰੀ ਕਰਨ ਲੱਗ ਪੈਂਦੀ ਬੰਦੇ, ਮਾੜੀਆਂ ਆਦਤਾਂ ਪੈਂਦੀਆਂ, ਮਾੜਿਆਂ ਬੰਦਿਆਂ ਕੋਲ ਬਹਿੰਦਾ, ਮਾੜਾ ਖਾਣਾ ਹੋ ਜਾਂਦਾ, ਮਾੜਾ ਭੋਗਣਾ ਹੋ ਜਾਂਦਾ, ਫਿਰ ਉਹਨੂੰ ਰੱਬ ਵਿਸਰਦਾ, ਉਹ ਫਿਰ ਦੂਜੇ ਪਾਸੇ ਤੁਰਦਾ। ਮੋਹਣੀ ਮੁਖ ਮਣੀ ਸੋਹੈ ਕਰੈ ਰੰਗ ਪਸਾਓ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿਤ ਨਾ ਆਵੇ ਨਾਉ। ਕਹਿੰਦੇ ਫਿਰ ਮਾਇਆ ਹੋਰ ਵੱਧ ਜਾਣੀ, ਪਤਾ ਕੀ, ਸਰਕਾਰੇ ਦਰਬਾਰੇ ਚੱਲਣ ਲੱਗ ਪੈਣੀ, ਵੱਡੇ ਵੱਡੇ ਮੰਤਰੀ ਐਮਪੀ ਤੁਹਾਨੂੰ ਜਾਣਨ ਲੱਗ ਪੈਣਗੇ। ਇਹ ਆਮ ਬੰਦਿਆਂ ਨਾਲ ਵੀ ਹੁੰਦਾ ਤੇ ਮਾਫ ਕਰਿਓ ਧਾਰਮਿਕ ਲੋਕ ਵੀ ਇਹ 'ਚ ਫਸਦੇ। ਜਿਨ੍ਹਾਂ ਦੇ ਡੇਰਿਆਂ ਤੇ ਮੰਤਰੀ ਮੁੱਖ ਮੰਤਰੀ ਆਉਣ ਲੱਗ ਪੈਂਦੇ, ਉਹ ਫਸ ਸਕਦੇ ਨੇ। ਮੈਂ ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕੀਤੇ ਨੇ ਜਿੱਥੇ ਚੀਫ ਮਿਨਿਸਟਰ ਆ ਕੇ ਚਾਰ ਘੰਟੇ ਬੈਠਾ ਰਿਹਾ, ਸਾਧੂ ਦੀ ਮਰਜ਼ੀ ਹੈ, ਨਹੀਂ ਖੋਲ੍ਹਿਆ ਦਰਵਾਜ਼ਾ, ਉਹਨੇ ਕੀ ਲੈਣਾ। ਤੇ ਇੱਥੇ ਤਾਂ ਐਮਪੀ ਆਉਣਾ ਹੋਵੇ ਬੰਦੇ ਹਾਰ ਲੈ ਕੇ ਬਾਹਰ ਖੜੇ ਹੁੰਦੇ ਆਪਾਂ, ਮੰਤਰੀ ਐਮਐਲਏ ਆਉਣਾ ਲੋਕ ਮੂਹਰੇ ਖੜੇ ਹੁੰਦੇ ਸਵਾਗਤ ਕਰਨ ਲਈ। ਸਾਧੂ ਨੂੰ ਨਹੀਂ ਲੋੜ, ਉਹ ਬੇਪਰਵਾਹ ਹੋ ਜਾ, ਬਚਦਾ ਹੀ ਉਹ ਹੈ ਜਿਹੜਾ ਬੇਪਰਵਾਹ ਹੋ ਜਾਏ, ਜਿਹੜਾ ਫਸ ਗਿਆ ਉਹ ਮਾਇਆ 'ਚ ਉਹ ਨਹੀਂ ਬਚਦਾ। ਕਹਿੰਦੇ ਸੁਲਤਾਨ ਹੋਵਾਂ ਮੇਲ ਲਸਕਰ ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ, ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਇਹ ਤਿੰਨ ਤਰ੍ਹਾਂ ਦੀ ਮਾਇਆ ਹੋ ਗਈ। ਜੇ ਇਹਨੂੰ ਟੱਪ ਗਿਆ ਕੋਈ, ਪੈਸਾ ਧਨ ਦੌਲਤ ਦਾ ਵੀ ਹੰਕਾਰ ਨਹੀਂ ਹੋਇਆ, ਸੰਸਾਰ ਵਿੱਚ ਵਿਸ਼ੇ ਵਿਕਾਰ ਦੁਨੀਆ ਦੇ ਕਿਸੇ ਰੂਪ ਮਾਇਆ ਨੇ ਵੀ ਉਹਨੂੰ ਮੋਹਿਆ ਨਹੀਂ, ਬਚ ਗਏ, ਤੋਂ ਵੀ ਟੱਪ ਗਿਆ। ਰਾਜੇ ਮੰਤਰੀ ਆਉਣ ਲੱਗ ਪਏ, ਉਹ ਤੋਂ ਵੀ ਟੱਪ ਗਿਆ। ਫਿਰ ਇੱਕ ਮਾਇਆ ਉਹਨਾਂ ਸਾਧੂਆਂ ਕੋਲ ਹੋਰ ਆਉਂਦੀ ਹੈ। ਮੈਂ ਉਸ ਮੰਜ਼ਿਲ ਤੱਕ ਪਹੁੰਚੇ ਹੋਏ ਸਾਧੂ ਵੀ ਵੇਖੇ, ਤੁਸੀਂ ਵੀ ਵੇਖੇ ਹੋਣਗੇ। ਨਾ ਪੈਸੇ ਦਾ ਅਸਰ ਹੋਇਆ ਉਹਨਾਂ ਤੇ, ਨਾ ਕਿਸੇ ਸੰਸਾਰੀ ਤੌਰ ਤੇ ਵਿਸ਼ੇ ਵਿਕਾਰਾਂ ਦਾ ਕੋਈ ਲੋਭ ਕਾਮ ਕ੍ਰੋਧ ਲੋਭ ਹੰਕਾਰ ਦਾ ਅਸਰ ਹੋਇਆ। ਕੋਈ ਮੋਹਣੀ ਮੁਖ ਮਣੀ ਸੋਹਿਆ ਉਹਨਾਂ ਨੂੰ ਫਸਾ ਨਹੀਂ ਸਕੇ। ਵੱਡੇ ਵੱਡੇ ਅਮੀਰ ਲੋਕ ਆਉਂਦੇ ਰਹੇ ਪਰ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਵੱਡੇ ਵੱਡੇ ਰਾਜੇ ਆਉਂਦੇ ਰਹੇ, ਕੋਈ ਅਸਰ ਨਹੀਂ ਹੋਇਆ।
ਫਿਰ ਚੌਥੀ ਮਾਇਆ ਸ਼ੁਰੂ ਹੋਈ। ਉਹ ਪਤਾ ਕੀ? ਉਹਨਾਂ ਦੇ ਬੋਲਾਂ ਵਿੱਚ ਸੱਤਿਆ ਆ ਜਾਂਦੀ ਹੈ। ਕਿਸੇ ਦਾ ਵੀਹ ਸਾਲ ਤੋਂ ਕੋਈ ਕੰਮ ਰੁਕਿਆ ਹੋਵੇ, ਉਹ ਜ਼ਬਾਨ ਤੋਂ ਕਹਿ ਦੇਣ, ਇੱਦਾਂ ਕੰਮ ਹੁੰਦਾ। ਜਿਹੜੇ ਕੰਮ ਨਾ ਹੋਣ ਵਾਲੇ ਹੋਣ, ਉਹ ਜ਼ਬਾਨ ਤੋਂ ਕੁਝ ਕਹਿ ਦੇਣ, ਕੰਮ ਹੋਣ ਲੱਗ ਪੈਂਦਾ। ਉਹ ਆਪਣੇ ਹੱਥਾਂ 'ਚ ਬਰਕਤ ਲੈ ਆਉਂਦੇ ਨੇ, ਉਹਨਾਂ ਕੋਲੋਂ ਦਿੱਤੀਆਂ ਚੀਜ਼ਾਂ ਲੋਕਾਂ ਦੀ ਬਰਕਤ ਭਰ। ਇਹ ਚੌਥੀ ਤੇ ਆਖਰੀ ਮਾਇਆ ਹੈ। ਇਹ ਵੀ ਇੱਕ ਮਾਇਆ ਆ ਕਿ ਉਹਦੀ ਕੀਤੀ ਅਰਦਾਸ ਨਾਲ ਕੰਮ ਹੋਣ ਲੱਗ ਪੈਂਦੇ, ਉਹਦੀ ਕੀਤੀ ਅਰਦਾਸ ਨਾਲ ਕਾਰਜ ਹੋਣ ਲੱਗ ਪੈਂਦੇ, ਉਹਦੀ ਕੀਤੀ ਅਰਦਾਸ ਨਾਲ ਲੋਕਾਂ ਦੇ ਰੁਕੇ ਕੰਮ ਬਣ ਜਾਂਦੇ, ਉਹਦੇ ਕਹੇ ਬੋਲਾਂ ਨਾਲ ਲੋਕਾਂ ਦੇ ਵੱਡੇ ਵੱਡੇ ਰੋਗ ਹਟਣ ਲੱਗ ਪੈਂਦੇ। ਪਰ ਸਾਧ ਸੰਗਤ, ਇਹ ਵੀ ਇੱਕ ਮਾਇਆ ਹੈ, ਸਾਧੂ ਇਹਨੂੰ ਵੀ ਟੱਪਦਾ, ਫਿਰ ਬ੍ਰਹਮ ਗਿਆਨੀ ਹੋ ਕੇ ਰੱਬ ਨੂੰ ਮਿਲਦਾ। ਜੇ ਇੱਥੇ ਤੱਕ ਰਹਿ ਜਾਏ, ਉਹ ਵੀ ਲੁੱਟਿਆ ਜਾਂਦਾ। ਥੋੜੇ ਵਕਤ ਬਾਅਦ ਉਹਦੀਆਂ ਅਰਦਾਸਾਂ ਪੂਰੀਆਂ ਹੋਣੀਆਂ ਹਟ ਜਾਂਦੀਆਂ ਨੇ, ਫਿਰ ਉਹਦੇ ਬੋਲ ਪੂਰੇ ਹੋਣੇ ਹਟ ਜਾਂਦੇ ਨੇ। ਜੇ ਮਾਇਆ 'ਚ ਫਸ ਗਿਆ, ਜਿਹੜਾ ਇਹਨੂੰ ਟੱਪ ਗਿਆ, ਫਿਰ ਉਹ ਬ੍ਰਹਮ ਗਿਆਨੀ ਹੁੰਦਾ, ਉਹ ਰੱਬ ਦਾ ਰੂਪ ਬਣਦਾ। ਉਹਨੂੰ ਮਹਾਰਾਜ ਕਹਿੰਦੇ ਮਾਇਆ ਆ ਜਾਂਦੀ ਕਿ ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰੱਖੈ ਭਾਉ ਮਤ ਦੇਖ ਭੂਲਾਂ ਵਿਸਰੇ ਤੇਰਾ ਚਿੱਤ ਨਾ ਆਵੇ ਨਾਉ। ਭਾਈ ਇਹ ਚੀਜ਼ਾਂ ਆ ਜਾਣਗੀਆਂ ਤੁਹਾਡੇ ਕੋਲ, ਗੁਪਤ ਪ੍ਰਗਟ ਹੋਣ ਵਾਲੀਆਂ, ਪਰ ਉਤੋਂ ਵੀ ਸਾਧੂ ਅੱਗੇ ਲੰਘਦਾ, ਉਹ ਮਾਇਆ ਵੀ ਟੱਪ ਜਾਂਦਾ। ਇੱਕ ਸਾਧੂ ਨੂੰ ਕਹਿੰਦੇ ਦੇਵਤੇ ਰੂਪ ਵਿੱਚ ਪ੍ਰਗਟ ਹੋਇਆ ਰੱਬ, ਉਹਨੇ ਕਿਹਾ ਵੀ ਤੇਰੀ ਬੰਦਗੀ ਬਹੁਤ ਹੈ, ਤੈਨੂੰ ਵਰ ਦੇ ਦਈਏ। ਤੇ ਸਾਧੂ ਨੇ ਪੁੱਛਿਆ ਕੀ ਵਰ ਦਿਓਗੇ? ਕਹਿੰਦੇ ਤੂੰ ਤਿੰਨ ਤਰ੍ਹਾਂ ਦੀ ਮਾਇਆ ਟੱਪ ਗਿਆ, ਹੁਣ ਤੈਨੂੰ ਵਰ ਦੇਣ ਲੱਗੇ ਆ। ਵਰ ਇਹ ਦਵਾਂਗੇ ਕਿ ਜਿਹਦੇ ਸਿਰ ਤੇ ਤੂੰ ਹੱਥ ਰੱਖ ਦੇਂਗਾ ਉਹ ਰੋਗੀ ਦੇ ਰੋਗ ਹਟ ਜਾਣਗੇ, ਜਿਹਨੂੰ ਤੂੰ ਕੋਈ ਬਚਨ ਕਹਿ ਦੇਂਗਾ ਉਹਦੀ ਗਰੀਬੀ ਕੱਟੀ ਜਾਏਗੀ, ਉਹਦੇ ਰੁਕੇ ਕੰਮ ਬਣ ਜਾਣਗੇ, ਜਿਹੜੀ ਜਗ੍ਹਾ ਤੇ ਤੂੰ ਕਦਮ ਧਰ ਦੇਂਗਾ ਉੱਥੇ ਬਰਕਤਾਂ ਲੋਕਾਂ ਦੇ ਪੈਣ ਲੱਗ ਪੈਣਗੀਆਂ, ਜਿੱਥੇ ਤੇਰੇ ਚਰਨ ਪੈਣਗੇ ਉੱਥੇ ਲੋਕਾਂ ਦੇ ਘਰ ਬਰਕਤ ਪੈ ਜਾਏਗੀ। ਕਹਿੰਦੇ ਆਹ ਵਰ ਤੈਨੂੰ ਦੇ ਦਈਏ। ਤੇ ਕਹਿੰਦੇ ਉਹ ਸਾਧੂ ਇਸ ਮਾਇਆ ਨੂੰ ਟੱਪ ਗਿਆ। ਉਹਨੇ ਪਤਾ ਕੀ ਮੰਗਿਆ? ਕਹਿੰਦਾ ਨਹੀਂ, ਇਹ ਨਹੀਂ ਮੈਨੂੰ ਚਾਹੀਦਾ। ਤੇ ਕਹਿੰਦੇ ਦੇਵਤੇ ਰੂਪ ਵਿੱਚ ਪ੍ਰਗਟ ਹੋਏ ਰੱਬ ਨੇ ਪੁੱਛਿਆ ਹੋਰ ਕੀ ਚਾਹੀਦਾ? ਇਹੀ ਤਾਂ ਲੋਕ ਮੰਗਦੇ ਨੇ ਕਿ ਇਸ ਮੁਕਾਮ ਤੱਕ ਕੋਈ ਵਿਰਲਾ ਪਹੁੰਚਦਾ, ਕਿਸੇ ਦੇ ਸਿਰ ਤੇ ਹੱਥ ਰੱਖਦੇ ਉਹਦੇ ਰੋਗ ਹਟ ਜਾਣ, ਕਿਸੇ ਨੂੰ ਬਚਨ ਕਹਦੇ ਉਹਦੇ ਦਲਿੱਦਰ ਗਰੀਬੀ ਦੂਰ ਹੋ ਜਾਏ, ਰੁਕੇ ਕੰਮ ਬਣ ਜਾਣ, ਕਿਸੇ ਜਗ੍ਹਾ ਤੇ ਉਹ ਚਰਨ ਧਰਦਾ ਉੱਥੋਂ ਦਲਿੱਦਰ ਖਤਮ ਹੋ ਜਾਏ, ਬਰਕਤਾਂ ਪੈ ਜਾਣ, ਲੋਕੀ ਪੁੱਜਣ ਲੱਗ ਪੈਂਦੇ ਨੇ। ਤੈਨੂੰ ਕੀ ਚਾਹੀਦਾ ਫਿਰ ਦੱਸ, ਜੇ ਤੈਨੂੰ ਇਹ ਨਹੀਂ ਚਾਹੀਦਾ ਹੋਰ ਕੀ ਵਰ ਚਾਹੀਦਾ?
ਉਹ ਸਾਧੂ ਨੇ ਬੜਾ ਕਮਾਲ ਦਾ ਵਰ ਮੰਗਿਆ। ਉਹਨੇ ਬੜੀ ਕਮਾਲ ਦੀ ਚੀਜ਼ ਮੰਗੀ। ਉਹਨੇ ਕਿਹਾ, ਮੈਨੂੰ ਇਹ ਵਰ ਨਹੀਂ ਚਾਹੀਦਾ ਕਿ ਮੈਂ ਕਿਸੇ ਦੇ ਸਿਰ ਤੇ ਹੱਥ ਰੱਖਾਂ ਤੇ ਰੋਗ ਹਟ ਜਾਣ। ਮੈਨੂੰ ਇਹ ਨਹੀਂ ਚਾਹੀਦਾ ਮੈਂ ਕਿਤੇ ਚਰਨ ਪਾਵਾਂ ਉਹਦੇ ਬਰਕਤਾਂ ਪੈ ਜਾਣ। ਇਹ ਨਹੀਂ ਚਾਹੀਦਾ ਮੈਂ ਬੋਲ ਬੋਲਾਂ ਰੁਕੇ ਹੋਏ ਕੰਮ ਦੂਰ ਹੋ ਜਾਣ। ਇਹ ਵਰ ਨਹੀਂ ਚਾਹੀਦਾ। ਮੈਨੂੰ ਵਰ ਇਹ ਚਾਹੀਦਾ ਜਿੱਥੋਂ ਮੈਂ ਲੰਘ ਜਾਂ ਉੱਥੇ ਲੋਕਾਂ ਦੇ ਆਪੇ ਹੀ ਦੁੱਖ ਦੂਰ ਹੋ ਜਾਣ।